ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ DC KHAROUD ਤੇ ਹਰਪਾਲ ਬਾਈ ਬੈਠੇ ਨੇ, ਕੋਆਰਡੀਨੇਟਰ ਨੇ ਇਹ ਜਿਹੜੀ ਇਹ ਮੁਹਿੰਮ ਚੱਲ ਰਹੀ ਹੈ ਨਸ਼ੇ ਦੀ। ਸਰਪੰਚ ਸਾਹਿਬ ਬੈਠੇ ਨੇ, ਇੰਦਰਦੀਪ ਜੀ, ਭੁੱਲਰ ਸਾਹਿਬ ਬਲਾਕ ਪ੍ਰਧਾਨ ਸਾਹਿਬ ਤੇ ਡਾਕਟਰ ਹੇਮਰਾਜ ਜੀ ਤੇ ਸੈਕਟਰੀ ਸਾਹਿਬ ਜੀ। ਅਸੀਂ ਜਿਹੜੀ ਅੱਜ ਪ੍ਰਸ਼ਾਸਨ ਵੀ ਆਇਆ ਸੀ, ਪੁਲਿਸ ਡਿਪਾਰਟਮੈਂਟ, ਜਿਹੜੀ ਗੱਲਬਾਤ ਮੇਨ ਵਿਸ਼ਾ, ਚਲੋ ਆਪਾਂ ਮਜ਼ਾਕ ਕਰ ਰਹੇ ਸੀ ਆਪਸ ਵਿੱਚ, ਉਹ ਚੱਲਦਾ ਰਹਿੰਦਾ, ਪਰ ਜਿਹੜਾ ਟੌਪਿਕ ਆ ਸੀਰੀਅਸ ਆ ਜੀ, ਨਸ਼ੇ ਦੇ ਖਿਲਾਫ ਲੜਾਈ ਆ ਤੇ ਆਪਾਂ ਚਾਹੁੰਦੇ ਆ ਵੀ ਨਸ਼ਾ ਬੰਦ ਹੋਵੇ। ਸਾਰੇ ਚਾਹੁੰਦੇ ਆ ਜੀ ਆਪਾਂ ਨਾ?
ਹਾਂਜੀ।
ਚਾਹੁੰਦੇ ਆਪਾਂ ਨਸ਼ਾ ਬੰਦ ਹੋਵੇ, ਕਿਉਂਕਿ ਨਵੇਂ ਜਵਾਕ ਨੇ, ਉਹਨਾਂ ਨੂੰ ਪਤਾ ਨਹੀਂ ਹੈਗਾ ਵੀ ਕਿਹੜੇ ਨਸ਼ਿਆਂ ਵੱਲ ਉਹ ਚੱਲ ਰਹੇ ਨੇ, ਹਨਾ। ਉਹ ਨਸ਼ੇ ਇਹੋ ਜਿਹੇ ਨਸ਼ੇ ਨੇ ਜਿਹੜੇ ਗਰੀਬ ਘਰਾਂ ਦੇ ਬੱਚੇ ਕਰਦੇ ਨੇ, ਬਾਅਦ ਵਿੱਚ ਫਿਰ ਚੋਰੀਆਂ ਵੱਲ ਵੀ ਪੈ ਜਾਂਦੇ ਨੇ, ਕਿਸੇ ਦੇ ਸੱਟ ਪੇਟ ਵੀ ਮਾਰਦੇ ਨੇ। ਉਹਦੇ ਖਿਲਾਫ ਲੜਾਈ ਆ। ਕਮੇਟੀ ਜਿਹੜੀ ਬਣਾਈ ਆ, ਇਹ ਕਮੇਟੀ ਕੋਲ ਫੁੱਲ ਪਾਵਰਾਂ ਹੋਣਗੀਆਂ ਆਉਣ ਵਾਲੇ ਦਿਨਾਂ 'ਚ। ਇਹਨਾਂ ਦੇ ਕਾਰਡ ਜੇ ਵੀ ਬਣ ਜਾਣਗੇ, ਜਿਹਦੇ ਤਹਿਤ ਇਹ ਕਿਸੇ ਵੀ ਡਿਪਾਰਟਮੈਂਟ 'ਚ, ਸਰਕਾਰੀ ਅ, ਪੁਲਿਸ ਡਿਪਾਰਟਮੈਂਟ 'ਚ ਕਿਤੇ ਵੀ ਜਾ ਕੇ ਆਪਣਾ ਕਾਰਡ ਦਿਖਾਉਣਗੇ ਤਾਂ ਇਹਨਾਂ ਦੀ ਸੁਣਵਾਈ ਹੋਊਗੀ। ਦੂਜੀ ਗੱਲ, ਇਹ ਤਾਂ ਵੀ ਬਣ ਰਹੀਆਂ ਨੇ ਕਿਉਂਕਿ ਆਪਣਾ ਏਕਾ ਹੋਣਾ ਬਹੁਤ ਜ਼ਰੂਰੀ ਆ, ਪਿੰਡਾਂ ਦੇ ਲੋਕਾਂ ਦਾ ਏਕਾ, ਤਾਂ ਆਪਣੇ ਜਵਾਕ ਬਚਣਗੇ ਜੀ। ਕਿਉਂਕਿ ਕਈ ਵਾਰੀ ਨਸ਼ੇ ਵਾਲਾ ਇੱਕ ਹੁੰਦਾ ਪਰ ਉਹ ਬਦਮਾਸ਼ੀ ਕਰਦਾ ਹੁੰਦਾ, ਆਪਾਂ ਡਰ ਜਾਂਦੇ ਆ ਸਾਰੇ ਵੀ ਕਿਤੇ ਸੱਟ ਫੇਟ ਨਾ ਮਾਰੇ। ਪਰ ਜਦੋਂ ਆਪਾਂ ਸਾਰੇ ਪਿੰਡਾਂ ਵਾਲੇ ਆਪਸ ਵਿੱਚ ਤਾਲਮੇਲ ਬਣਾ ਕੇ ਰੱਖਾਂਗੇ, ਆਪਾਂ ਨੂੰ ਡਰ ਘੱਟ ਲੱਗੂਗਾ, ਆਪਾਂ ਨੂੰ ਹੌਸਲਾ ਆਊਗਾ ਵੀ ਅਗਲੇ ਅਗਲਾ ਪਿੰਡ ਵੀ ਸਾਡੇ ਨਾਲ ਆ, ਪਿਛਲਾ ਪਿੰਡ ਵੀ ਸਾਡੇ ਨਾਲ ਆ। ਉਹਦੇ ਕਰਕੇ ਆਪਾਂ ਇਹ ਕਮੇਟੀਆਂ ਬਣਾ ਰਹੇ ਹਾਂ ਵੀ ਆਪਸ ਵਿੱਚ ਆਪਾਂ ਮਿਲਦੇ ਗੁਲਦੇ ਰਹੀਏ ਤੇ ਤਾਲਮੇਲ ਬਣਾ ਕੇ ਰੱਖੀਏ। ਇਹ ਜ਼ਰੂਰੀ ਵੀ ਆ ਕਿਉਂਕਿ ਨਸ਼ਾ ਦੇਖੋ, ਆਪਾਂ ਇਹ ਨਹੀਂ ਕਹਿੰਦੇ, ਚਾਹੇ ਤੁਸੀਂ ਕਿਸੇ ਦੇ ਵੀ ਸਪੋਰਟਰ ਹੋ ਸਕਦੇ ਹੋ, ਜ਼ਰੂਰੀ ਨਹੀਂ ਹੈਗਾ ਵੀ ਹਰ ਬੰਦਾ ਆਮ ਆਦਮੀ ਪਾਰਟੀ ਦਾ ਹੀ ਸਪੋਰਟਰ ਹੈ ਜਾਂ ਕਿਸੇ ਹੋਰ ਪਾਰਟੀ ਦਾ। ਜਿਹੜਾ ਨਿਊਟਰਲ ਪੰਜਾਬ ਦਾ ਵਾਸੀ ਆ, ਉਹ ਇਸ ਲੜਾਈ ਵਿੱਚ ਵੱਧ ਚੜ੍ਹ ਕੇ ਹਿੱਸਾ ਲਵੇ ਤਾਂ ਜੋ ਆਪਾਂ ਆਪਣੇ ਪਿੰਡਾਂ ਨੂੰ, ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰ ਸਕੀਏ। ਇਹ ਤਾਂ ਹੀ ਹੋਣਗੇ ਜੇ ਸਾਰੇ ਏਕਾ ਕਰਾਂ ਕਰਾਂਗੇ। ਸਹਿਮਤ ਆ ਜੀ? ਅਸੀਂ ਤਾਂ ਸਾਥ ਦੇਵਾਂਗੇ ਤੁਹਾਡਾ, ਤੁਸੀਂ ਦੇਂਗੇ ਹੋ?
ਹਾਂਜੀ।
ਬਸ ਇੰਨੀ ਕੁ ਗੱਲ ਆ, ਆਪਣੇ ਬੱਚਿਆਂ ਲਈ ਲੜਾਈ ਲੜਨੀ ਆ। ਸਕੂਲਾਂ ਦੇ ਵਿੱਚ ਵੀ ਧਿਆਨ ਦੇਣਾ ਆਪਾਂ ਨੇ। ਆਉਣ ਵਾਲੇ ਦਿਨਾਂ ਵਿੱਚ ਸਕੂਲਾਂ ਵਿੱਚ ਵੀ ਮੀਟਿੰਗਾਂ ਕਰਾਂਗੇ, ਉੱਥੇ ਤੁਹਾਨੂੰ ਸੱਦਾਂਗੇ, ਜਿਹੜੇ ਤੁਹਾਡੇ ਪਿੰਡ ਦੇ ਸਕੂਲ ਨੇ ਜਾਂ ਨੇੜੇ ਤੇੜੇ ਪਿੰਡਾਂ ਦੇ ਸਕੂਲ ਨੇ, ਆਪਾਂ ਉੱਥੇ ਇਕੱਠੇ ਹੋ ਕੇ ਵੀ ਪ੍ਰਚਾਰ ਕਰਨਾ। ਜਿਹੜਾ ਜਿੰਨਾ ਕੁ ਟਾਈਮ ਦੇ ਸਕਦਾ ਇਸ ਲਹਿਰ ਲਈ ਜ਼ਰੂਰ ਟਾਈਮ ਕੱਢਿਓ, ਚਾਹੇ ਘੰਟਾ, ਚਾਹੇ ਦਸ ਮਿੰਟ, ਚਾਹੇ ਪੰਜ ਮਿੰਟ, ਚਾਹੇ ਕੋਈ ਇੰਨਾ ਕੁ ਟਾਈਮ ਕੱਢੇ ਵੀ ਕਿਸੇ ਨੂੰ ਪਤਾ ਲੱਗਾ ਵੀ ਫਲਾਣਾ ਬੰਦਾ ਵੇਚਦਾ, ਉਹ ਸਰਪੰਚ ਸਾਹਿਬ ਤੱਕ ਜਾਣਕਾਰੀ ਪਹੁੰਚਾਵੇ, ਸਾਡੀ ਟੀਮ ਤੱਕ ਪਹੁੰਚਾਵੇ। ਉਸ ਤੋਂ ਬਾਅਦ ਸਾਡਾ ਕੰਮ ਆ ਵੀ ਉਹ ਬੰਦੇ ਨੂੰ ਕਿਵੇਂ ਜਾਲ ਪਾਉਣਾ, ਕਿਵੇਂ ਉਹਨੂੰ ਅੰਦਰ ਭੇਜਣਾ, ਕਿਉਂਕਿ ਇੱਕ ਇੱਕ ਕਰਕੇ ਹੀ ਸ਼ਿਕਾਰ ਕਰਨੇ ਪੈਣਗੇ ਇਹਨਾਂ ਦੇ। ਹੁਣ ਤਾਂ ਸ਼ਿਕਾਰ ਹੀ ਕਹਿਣਾ ਪਊ ਕਿਉਂਕਿ ਇਹ ਜਾਨਵਰ ਨੇ ਜਿਹੜੇ ਨਸ਼ਾ ਵੇਚ ਰਹੇ ਨੇ, ਇਸ ਲਈ ਆਪਾਂ ਨੂੰ ਹੁਣ ਸ਼ਿਕਾਰੀਆਂ ਵਾਂਗੂ ਹੀ ਲੱਭਣੇ ਪੈਣਗੇ ਇਹ। ਧੰਨਵਾਦ ਜੀ।